ਮੈਂ Dr 13 Kaur ਲੈ ਕੇ ਆਈ ਹਾਂ ਅੱਜ ਦੀ ਇੱਕ ਨਵੀਂ ਵੀਡੀਓ, ਤੇ ਵੀਡੀਓ 'ਚ ਮੈਂ ਗੱਲ ਕਰਨ ਜਾ ਰਹੀ ਹਾਂ 2025 ਦੇ ਆਖਰੀ 2 ਮਹੀਨੇ ਨਵੰਬਰ ਤੇ ਦਸੰਬਰ ਬਾਰੇ। ਕਾਰਨ ਤੁਹਾਨੂੰ ਹੈਰਾਨੀ ਹੋਏਗੀ, ਜਦੋਂ 6 ਵੱਡੇ ਗ੍ਰਹਿ ਪੂਰੇ ਪਲੈਨਟ ਦੇ ਇੱਕੋ ਸਮੇਂ ਚਾਲ ਬਦਲਣਗੇ, ਜੋ ਤੁਹਾਡੀ ਓਵਰਆਲ ਲਾਈਫ 'ਚ ਤਹਿਲਕਾ ਮਚਾਉਣਗੇ ਕਿ ਨਹੀਂ, ਆਪ ਸੋਚੋ ਤੁਸੀਂ। 6 ਦਿੱਗਜ ਵੱਡੇ ਗ੍ਰਹਿ ਆਪਣੀ ਚਾਲ ਬਦਲਣ ਜਾ ਰਹੇ ਆ। ਇਸ ਲਈ Dr 13 Kaur ਨੇ ਸੋਚਿਆ ਕਿ ਆਪਣੇ ਦਰਸ਼ਕਾਂ ਦੇ ਲਈ ਆਖਰੀ 2 ਮਹੀਨਿਆਂ ਦਾ ਹਾਲ ਚਾਲ ਜ਼ਰੂਰ ਦੱਸਾਂ, ਤਾਂ ਕਿ ਤੁਸੀਂ ਸੁਚੇਤ ਹੋ ਜਾਓ, ਕਿਉਂਕਿ ਇਹ ਨਾਮੀ ਗ੍ਰਹਿ ਜਿਹੜੇ ਆ ਇਹ ਮਚਾਉਣ ਆ ਰਹੇ ਆ ਤਹਿਲਕਾ ਤੇ ਹਲਚਲ। ਹਾਂਜੀ, ਨਵੰਬਰ ਤੇ ਦਸੰਬਰ 2025 ਦੋਵੇਂ ਮਹੀਨੇ ਹੋਣਗੇ ਗ੍ਰਹਿ ਹਲਚਲ ਦੇ। ਸਭ ਤੋਂ ਸ਼ਕਤੀਸ਼ਾਲੀ ਪੀਰੀਅਡ 12 ਮਹੀਨਿਆਂ ਦਾ, ਜੋ ਗੁਜ਼ਰ ਗਏ ਤੇ ਜੋ ਬਾਕੀ ਰਹਿ ਗਏ। ਜਦੋਂ ਗੁਰੂ ਵਕਰੀ ਹੋਏ ਹੋਣਗੇ, ਸ਼ਨੀ ਮਾਰਗੀ ਬਣ ਜਾਣਾ ਆ, ਬੁੱਧ ਆਪਣੀ ਚਾਲ ਉਲਟੀ ਤੇ ਫਿਰ ਸਿੱਧੀ ਕਰੇਗਾ, ਸ਼ੁੱਕਰ ਬ੍ਰਿਸ਼ਚਿਕ ਚ ਦਾਖਲ ਹੋ ਜਾਏਗਾ, ਫਿਲਹਾਲ ਤੁਲਾ ਅੱਛਾ ਹੈ, ਤੇ ਸੂਰਜ ਵੀ ਰਾਸ਼ੀ ਬਦਲ ਜਾਏਗਾ ਸੰਗਰਾਂਦ ਵਾਲੇ ਦਿਨ, ਤੇ ਮੰਗਲ ਜੇਸ਼ਠਾ ਨਕਸ਼ਤਰ ਚ ਆ ਕੇ energy ਦਾ ਪੱਧਰ ਉੱਚਾ ਕਰ ਦੇਗਾ। ਹਲਚਲ ਹੋਣੀ ਹੈ ਕਿ ਨਹੀਂ, ਆਪ ਸੋਚ ਲਓ। ਯੂਨੀਵਰਸ 'ਚ ਤਹਿਲਕਾ ਮਚਣਾ ਕਿ ਨਹੀਂ? ਇਸ ਮਿਲੀ ਜੁਲੀ ਗ੍ਰਹਿ ਤਾਕਤ ਦਾ ਪ੍ਰਭਾਵ ਹਰ ਰਾਸ਼ੀ ਦੇ ਜੀਵਨ ਤੇ ਪੈਣਾ ਹੀ ਪੈਣਾ ਆ। ਸਿਹਤ ਤੋਂ ਲੈ ਕੇ ਕੈਰੀਅਰ ਤੱਕ ਹਲਚਲ ਹੋਏਗੀ, ਪਰਿਵਾਰਕ ਰਿਸ਼ਤਿਆਂ 'ਚ ਹਿਲਜੁਲ, ਹਲਚਲ ਤੋਂ ਲੈ ਕੇ ਫਿਰ ਪੈਸਾ, ਕਹਿ ਲਓ ਕਿ ਹਰ ਖੇਤਰ ਜੀਵਨ ਦਾ ਪ੍ਰਭਾਵਿਤ ਹੋਏ ਬਿਨਾਂ ਨਹੀਂ ਰਹਿ ਸਕੇਗਾ। ਉਤਰਾਅ ਚੜ੍ਹਾਅ ਆਉਣੇ ਆ। ਕਿਹੜੇ ਉਤਰਾਅ ਚੜ੍ਹਾਅ ਆਉਣੇ ਆ, ਮੈਂ 12 ਰਾਸ਼ੀਆਂ ਬਾਰੇ ਗੱਲ ਕਰਾਂਗੀ ਤੇ ਵੀਡੀਓ ਦੇ ਅਖੀਰ 'ਚ ਤੁਹਾਨੂੰ ਦੱਸਾਂਗੀ ਇੱਕ ਇਹੋ ਜਿਹਾ ਪੁਰਾਤਨ ਉਪਾਅ ਜੋ 6 ਗ੍ਰਹਿਾਂ ਦੇ ਮਿਲੇ ਜੁਲੇ ਪ੍ਰਭਾਵ ਨੂੰ ਸ਼ਾਂਤ ਕਰ ਦੇਵੇਗਾ। ਇਸ ਲਈ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਿਹਾ ਕਰੋ। ਆਪਣੀ ਰਾਸ਼ੀ ਲੱਭਣੀ ਆ, ਆਦਤ ਤੋਂ ਮਜਬੂਰ ਜੋ ਹੋਏ ਅਸੀਂ, ਇਹ ਨਹੀਂ ਪਤਾ ਕਿ ਬਹੁਤ ਸਾਰੀਆਂ ਗੱਲਾਂ ਹੋਰ ਨਾਲ ਚੱਲਣੀਆਂ ਹਨ। ਸਭ ਤੋਂ ਪਹਿਲਾਂ ਮੈਂ ਗ੍ਰਹਿ ਗੋਚਰ 6 ਗ੍ਰਹਿਾਂ ਦੀ ਵੱਡੀ ਹਲਚਲ ਤੋਂ ਪਹਿਲਾਂ ਦੱਸ ਦਵਾਂ ਨਵੰਬਰ ਤੇ ਦਸੰਬਰ 2025 'ਚ ਕਿਹੜੇ-ਕਿਹੜੇ ਗ੍ਰਹਿ ਕਦੋਂ-ਕਦੋਂ ਆਪਣੀ energy ਨੂੰ ਚੇਂਜ ਕਰ ਰਹੇ ਆ। ਗੁਰੂ ਬ੍ਰਹਿਸਪਤੀ ਆ, 18 ਅਕਤੂਬਰ ਕਰਕ 'ਚ ਪ੍ਰਵੇਸ਼ ਸੀ ਤੇ 9 ਨਵੰਬਰ ਨੂੰ ਇਹ ਬੱਕਰੀ ਹੋ ਜਾਣਗੇ। ਸ਼ਨੀ 28 ਨਵੰਬਰ ਮਾਰਗੀ ਹੋਣਗੇ, ਮੀਨ ਰਾਸ਼ੀ ਦੇ ਵਿੱਚ ਹੀ ਆ ਫਿਲਹਾਲ ਐਟ ਪ੍ਰੈਜ਼ੈਂਟ। ਬੁੱਧ 10 ਨਵੰਬਰ ਬੱਕਰੀ ਹੋਣਗੇ ਤੇ 29 ਨਵੰਬਰ ਨੂੰ ਦੁਬਾਰਾ ਮਾਰਗੀ ਹੋ ਜਾਣਗੇ। ਸ਼ੁੱਕਰ 26 ਨਵੰਬਰ ਬ੍ਰਿਸ਼ਚਿਕ 'ਚ ਦਾਖਲ ਹੋ ਜਾਏਗਾ, ਫਿਲਹਾਲ ਤੁਲਾ 'ਚ ਹੈ, ਤੇ ਸੂਰਜ 16 ਨਵੰਬਰ ਬ੍ਰਿਸ਼ਚਿਕ 'ਚ ਪ੍ਰਵੇਸ਼ ਕਰਨਗੇ, ਫਿਲਹਾਲ ਤੁਲਾ 'ਚ ਨੇ। ਮੰਗਲ ਜੇਸ਼ਠਾ ਨਕਸ਼ਤਰ 'ਚ 20 ਨਵੰਬਰ ਨੂੰ ਮਾਰਗੀ ਹੋ ਜਾਣਗੇ। ਸੋ 12 ਰਾਸ਼ੀਆਂ ਵਾਲੇ ਸੁਚੇਤ ਰਹਿਣ, ਧਿਆਨ ਨਾਲ ਸੁਣੋ। ਨੰਬਰ 1 ਮੇਖ ਰਾਸ਼ੀ ਦੀ ਵਾਰੀ ਆ ਗਈ। ਚਾਰ ਖੇਤਰ ਹੀ ਦੱਸਣੇ ਮੈਂ, ਸਿਹਤ ਦੱਸਣਾ, ਕੈਰੀਅਰ ਦੱਸਣਾ, ਪਰਿਵਾਰ ਦੱਸਣਾ, ਪੈਸਾ ਦੱਸਣਾ, ਤਾਂ ਫਿਰ ਮੈਂ ਨਾਲ ਦੱਸ ਦੇਣਾ ਇੱਕ ਉਪਾਅ ਕਰ ਜ਼ਰੂਰ ਲਿਓ। 2 ਮਹੀਨੇ ਬਹੁਤ ਬਹੁਤ ਭਿਆਨਕ ਹੋਣ ਜਾ ਰਹੇ ਆ, ਬਸ ਕਲੂ ਦੇ ਦਿੱਤਾ ਮੈਂ ਤੁਹਾਨੂੰ, ਸੁਚੇਤ ਰਹੋ।
ਸਿਹਤ ਦੀ ਗੱਲ ਕਰਾਂ ਤਾਂ ਅਚਾਨਕ ਤਣਾਅ ਜਾਂ ਨੀਂਦ ਦੀ ਕਮੀ ਹੋ ਸਕਦੀ ਹੈ। ਕੈਰੀਅਰ ਦੀ ਗੱਲ ਕਰਾਂ ਤਾਂ ਮੰਗਲ ਦਾ ਅਸਰ ਦਫ਼ਤਰੀ ਪਰੇਸ਼ਾਨੀਆਂ ਲਿਆ ਦੇਗਾ, ਪਰ ਕਿਉਂਕਿ ਸ਼ਨੀ ਮਾਰਗੀ ਹੋ ਜਾਊਗਾ, ਜਦੋਂ ਹੋਏਗਾ ਤਰੀਕਾ ਮੈਂ ਦੱਸਦੀ ਹਾਂ, ਤਾਂ ਰੁਕੇ ਕੰਮ ਉਦੋਂ ਫਿਰ ਤੁਹਾਡੇ ਚੱਲ ਪੈਣਗੇ। ਪਰਿਵਾਰ ਦੀ ਗੱਲ ਕਰੀਏ ਤਾਂ ਗੁਰੂ ਵਕਰੀ ਹੋਣ ਦੇ ਨਾਲ ਵੱਡਿਆਂ ਨਾਲ ਵਿਚਾਰਾਂ ਦਾ ਮਤਭੇਦ ਹੋ ਸਕਦਾ ਹੈ। ਇਸ ਰਾਏ ਭੇਦ ਕਰਕੇ ਕਲੇਸ਼ ਨਹੀਂ ਕਰਨਾ। ਨਵੀਆਂ ਡੀਲਾਂ ਹੌਲੀ ਹੌਲੀ ਕਰਨੀਆਂ, ਕਾਹਲੇ ਨਹੀਂ ਪੈਣਾ। ਉਪਾਅ ਕਰ ਲਓ, ਮੰਗਲਵਾਰ ਹਨੂੰਮਾਨ ਚਾਲੀਸਾ ਦਾ ਪਾਠ ਕਰਨਾ ਹੈ। ਬ੍ਰਿਖ ਰਾਸ਼ੀ ਵਾਲਿਆਂ ਦੀ ਗੱਲ, ਸਿਹਤ, ਸ਼ੁੱਕਰ ਦੀ ਚਾਲ ਦੇ ਨਾਲ ਤੁਹਾਡੀ ਸਕਿਨ ਤੇ ਸ਼ੂਗਰ ਸੰਬੰਧੀ ਬਿਮਾਰੀ ਦੁਬਾਰਾ ਵੱਧ ਸਕਦੀ ਹੈ। ਕੈਰੀਅਰ ਦੀ ਗੱਲ ਕਰੀਏ ਤਾਂ ਬੁੱਧ ਵਕਰੀ ਹੋ ਜਾਣਾ ਤੇ ਕੋਈ ਵੀ ਡਾਕੂਮੈਂਟ ਸਾਈਨ ਕਰਨ ਤੋਂ ਬਚੋਗੇ। ਪਰਿਵਾਰ ਵਿੱਚ ਗੁਰੂ ਦਾ ਅਸਰ ਸ਼ਾਂਤੀ ਲਿਆਏਗਾ। ਪਹਿਲਾਂ ਜੋ ਨਾਰਾਜ਼ਗੀਆਂ ਚੱਲ ਰਹੀਆਂ ਸੀ ਉਹ ਖਤਮ ਹੋ ਜਾਣਗੀਆਂ। ਪੈਸੇ ਪੱਖੋਂ ਸ਼ਨੀ ਮਾਰਗੀ ਹੋਣ ਨਾਲ ਲਾਭ ਬਣਨੇ ਸ਼ੁਰੂ ਹੋ ਜਾਣਗੇ। ਉਪਾਅ ਕਰ ਲਿਓ, ਸ਼ੁੱਕਰਵਾਰ ਗਊ ਮਾਤਾ ਨੂੰ ਚਾਰਾ ਖਿਲਾ ਦੇਣਾ, ਜਿੰਨੀ ਤੁਹਾਡੀ ਹਿਸਾਬ ਕਿਤਾਬ ਜੇਬ ਦਾ ਕੈਲਕੂਲੇਟ ਕਰ ਲਿਓ। ਮਿਥੁਨ ਰਾਸ਼ੀ ਵਾਲਿਆਂ ਦੀ ਗੱਲ ਆ ਗਈ। ਸਿਹਤ ਪੱਖੋਂ ਗੁਰੂ ਵਕਰੀ ਤੁਹਾਡੇ ਮਨ ਤੇ ਬੋਝ ਰੱਖੇਗਾ, ਕੋਈ ਗੱਲ ਤੁਹਾਨੂੰ ਤੰਗ ਕਰੇਗੀ ਅੰਦਰ ਅੰਦਰ। ਕੈਰੀਅਰ ਦੀ ਗੱਲ ਕਰਾਂ ਤਾਂ ਕੋਈ ਪੁਰਾਣਾ ਕੰਮ ਦੁਬਾਰਾ ਤੋਂ ਜਿਹੜਾ ਰੁਕਿਆ ਪਿਆ ਸੀ ਮੁੜ ਕੇ ਚਾਲੂ ਹੋਣ ਜਾ ਰਿਹਾ ਆ। ਪਰਿਵਾਰ ਵਿੱਚ ਸ਼ਨੀ ਮਾਰਗੀ ਹੋ ਜਾਣਾ, ਸ਼ਨੀ ਦੀ ਮਾਰਗੀ ਚਾਲ ਕਰਕੇ ਘਰ ਦੇ ਵਿੱਚ ਜੋ ਪਹਿਲਾਂ ਕਈ ਮਹੀਨਿਆਂ ਤੋਂ ਤਣਾਅ ਸੀ ਉਹ ਖਤਮ ਹੋ ਜਾਏਗਾ। ਪੈਸਾ ਹੌਲੀ ਹੌਲੀ ਠਹਿਰਨਾ ਸ਼ੁਰੂ ਹੋ ਜਾਏਗਾ। ਪਹਿਲਾਂ ਬਰਕਤ ਨਹੀਂ ਸੀ, ਇੱਧਰੋਂ ਆਉਂਦਾ ਸੀ ਤੇ ਇੱਧਰੋਂ ਨਿਕਲ ਜਾਂਦਾ ਸੀ, ਹੁਣ ਸਟੇਬਿਲਿਟੀ ਆਏਗੀ। ਸੋ ਉਪਾਅ ਕਰ ਲੈਣਾ ਤੁਸੀਂ, ਵੀਰਵਾਰ ਵਾਲੇ ਦਿਨ ਪੀਲੀ ਦਾਲ ਭਾਵ ਛੋਲਿਆਂ ਦੀ ਦਾਲ ਤੇ ਹਲਦੀ ਦਾਨ ਕਰਨੀ ਹੈ। ਕਰਕ ਰਾਸ਼ੀ ਵਾਲਿਆਂ ਦੀ ਗੱਲ ਆ ਗਈ। ਸਿਹਤ ਦੀ ਗੱਲ ਕਰਾਂ ਤਾਂ ਗੁਰੂ ਰਾਸ਼ੀ ਦੇ ਵਿੱਚ ਹੋਣ ਕਰਕੇ ਸਰੀਰਕ ਤਾਕਤ ਤੁਹਾਡੀ ਵਧੀ ਰਹਿਣੀ ਹੈ, ਤੁਹਾਡੀ ਰਾਸ਼ੀ 'ਚ ਗੁਰੂ। ਕੈਰੀਅਰ ਪੱਖੋਂ ਵੱਡੇ ਲੋਕਾਂ ਤੋਂ ਸਹਿਯੋਗ ਮਿਲੇਗਾ। ਪਹਿਲਾਂ ਕੋਆਪਰੇਸ਼ਨ ਘੱਟ ਸੀ, ਹੁਣ ਲੋਕ ਤੁਹਾਨੂੰ ਸਹਿਯੋਗ ਕਰਨਗੇ। ਪਰਿਵਾਰ ਪੱਖੋਂ ਸ਼ੁੱਕਰ ਦਾ ਪ੍ਰਵੇਸ਼ ਹੋਣ ਨਾਲ ਭਾਵਨਾਵਾਂ ਤਿੱਖੀਆਂ ਹੋਣਗੀਆਂ, ਬੀ ਨਾਰਮਲ। ਪੈਸਾ ਲਾਭਕਾਰੀ ਪੋਜੀਸ਼ਨ ਸ਼ਨੀ ਮਾਰਗੀ ਹੋਣ ਨਾਲ ਮਿਲਣਾ ਸ਼ੁਰੂ ਹੋ ਜਾਏਗਾ। ਉਪਾਅ ਕਰ ਲਿਓ, ਸੋਮਵਾਰ ਨੂੰ ਦੁੱਧ ਦੇ ਵਿੱਚ ਜਲ ਪਾ ਲਓ ਜਾਂ ਜਲ ਦੇ ਵਿੱਚ ਦੁੱਧ ਪਾ ਲਓ, ਮਰਜ਼ੀ ਤੁਹਾਡੀ ਆ। ਮਿਸ਼ਰਤ ਪਵਿੱਤਰ ਜਲ ਨੂੰ ਸ਼ਿਵਲਿੰਗ ਤੇ ਚੜਾ ਕੇ ਆਓ। ਸਿੰਘ ਰਾਸ਼ੀ ਵਾਲਿਆਂ ਦੀ ਵਾਰੀ ਆ ਗਈ। ਤੁਹਾਡੀ ਸਿਹਤ ਦੀ ਜੇ ਡਾਕਟਰ 13 Kaur ਗੱਲ ਕਰੇ ਆਪਣੀਆਂ ਕੈਲਕੂਲੇਸ਼ਨਾਂ ਦੇ ਹਿਸਾਬ ਨਾਲ ਤਾਂ ਸੂਰਜ ਦੀ ਸਥਿਤੀ ਤੁਹਾਨੂੰ energy ਦੇਵੇਗੀ। ਜੋ ਲਥਾਰਜਿਕ ਪਹਿਲਾਂ ਸੀਗੇ ਨਾ, ਸੁਸਤੀ ਪਾਈ ਸੀ, ਉਹ ਐਨਰਜੈਟਿਕ ਹੋ ਜਾਓਗੇ ਹੁਣ ਤੁਸੀਂ। ਕੈਰੀਅਰ ਪੱਖੋਂ ਨਵੇਂ ਪ੍ਰੋਜੈਕਟ ਮਿਲਣੇ ਆ, ਇਸ ਲਈ ਪ੍ਰੋਜੈਕਟ ਫੜੋ ਤੇ ਕੰਮ ਨਵਾਂ ਸ਼ੁਰੂ ਕਰ ਦਿਓ, ਬਿਲਕੁਲ ਢੁਕਵਾਂ ਸਮਾਂ ਹੈ। ਪਰਿਵਾਰ ਪੱਖੋਂ ਬੁੱਧ ਵਕਰੀ ਹੋ ਜਾਣਾ, ਗਲਤਫਹਿਮੀਆਂ ਹੋਣੀਆਂ ਸ਼ੁਰੂ ਹੋ ਜਾਣੀਆਂ। ਬਚਣਾ ਹੈ, ਬਚਣ 'ਚ ਹੀ ਬਚਾਓ 'ਚ ਹੀ ਬਚਾਓ ਫਾਇਦਾ ਹੈ। ਪੈਸੇ ਪੱਖੋਂ ਵਿਦੇਸ਼ੀ ਸਰੋਤਾਂ ਤੋਂ ਤੁਹਾਨੂੰ ਲਾਭ ਹੋਣ ਜਾ ਰਿਹਾ।
ਉਪਾਅ ਕਰ ਲੈਣਾ, ਐਤਵਾਰ ਗੁੜ ਤੇ ਥੋੜ੍ਹੀ ਜਿਹੀ ਕਣਕ ਦਾ ਦਾਨ ਕਰ ਦਿਓ, ਜ਼ਰੂਰੀ ਹੈ। ਜਿੰਨੇ ਵੀ ਮੈਂ ਉਪਾਅ ਦੱਸਦੀ ਹਾਂ, ਮਿਹਰਬਾਨੀ ਕਰਕੇ ਕਰ ਦਿਓ। 2 ਮਹੀਨੇ ਬਹੁਤੀ ਹਲਚਲ ਮਚਣੀ ਹੈ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਪਾਚਕ ਸਮੱਸਿਆਵਾਂ, ਡਾਈਜੈਸਟਿਵ ਸਿਸਟਮ ਜਿਹੜਾ ਵਿਗੜਿਆ ਤਿਗੜਿਆ ਸੀ ਤਾਣਾ ਬਾਣਾ, ਉਹ ਹੁਣ ਪੇਟ ਦੇ ਰੋਗ ਠੀਕ ਹੋ ਜਾਣਗੇ, ਹਾਜ਼ਮਾ ਦਰੁਸਤ ਹੋ ਜਾਏਗਾ, ਖਾਓ ਪੀਓ ਐਸ਼ ਕਰੋ। ਕੈਰੀਅਰ ਦੀ ਗੱਲ ਕਰਾਂ ਤਾਂ ਬੁੱਧ ਮਾਰਗੀ ਹੋਣਾ, ਨਵੇਂ ਕੰਟਰੈਕਟ ਫਾਇਦਾ ਦੇਣਗੇ। ਪਰਿਵਾਰ ਵਿੱਚ ਸ਼ਨੀ ਦੀ ਮਾਰਗੀ ਚਾਲ ਨਾਲ ਸੰਤੁਲਨ ਵਾਪਸ ਆ ਜਾਣਾ ਹੈ, ਪੈਸਾ ਅਚਾਨਕ ਇਨਕਮ ਵਧੇਗੀ, ਸਰਪ੍ਰਾਈਜ਼ ਹੈ ਤੁਹਾਡੇ ਲਈ। ਉਪਾਅ ਕਰ ਲਓ, ਬੁੱਧਵਾਰ ਹਰੇ ਕੱਪੜੇ ਪਾਉਣੇ ਸ਼ੁਰੂ ਕਰ ਲਓ। ਇਹ 2 ਮਹੀਨੇ ਆ, ਪੂਰੇ 2 ਮਹੀਨੇ ਦੇ ਉਪਾਅ ਆ। ਤੇ ਗਣੇਸ਼ ਮੰਤਰ ਓਮ ਗਣ ਗਣਪਤਾਏ ਨਮः YouTube ਤੋਂ ਦੇਖ ਲਈਦਾ, ਸਪੈਲਿੰਗ ਸਹੀ ਉਚਾਰਨ ਹੋਣੇ ਚਾਹੀਦੇ ਆ। ਇੱਕ ਮਾਲਾ ਕੱਢ ਲਈ ਰੋਜ਼। ਤੁਲਾ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਸ਼ੁੱਕਰ ਦੀ ਗਤੀ ਤੁਹਾਨੂੰ ਮਾਨਸਿਕ ਸ਼ਾਂਤੀ ਦੇਵੇਗੀ, ਹੁਣ ਸਕੂਨ ਮਿਲੇਗਾ। ਕੈਰੀਅਰ ਪੱਖੋਂ ਬੁੱਧ ਤੇ ਸ਼ੁੱਕਰ ਦਾ ਮਿਲਾਪ ਜਦੋਂ ਹੋਇਆ, ਨਵੀਆਂ ਸੰਭਾਵਨਾਵਾਂ ਜਾਗਰੂਕ ਹੋਣਗੀਆਂ, ਜਾਗਰਤ ਹੋਣਗੀਆਂ। ਪਰਿਵਾਰ ਦੀ ਗੱਲ ਕਰਾਂ ਤਾਂ ਗੁਰੂ ਕਿਉਂਕਿ ਵਕਰੀ ਹੈ, ਇਹਦਾ ਅਸਰ ਵੱਡੇ ਬਜ਼ੁਰਗਾਂ ਦੀ ਸਿਹਤ ਤੇ ਜ਼ਰੂਰ ਪੈਣ ਵਾਲਾ, ਉਹਨਾਂ ਦਾ ਖਾਸ ਖਿਆਲ ਰੱਖਣਾ ਪਵੇਗਾ। ਮਿਲੀ ਜੁਲੀ ਸਥਿਤੀ ਹੈ ਪੈਸੇ ਪੱਖੋਂ, ਨਾ ਲਾਭ ਤੇ ਨਾ ਹਾਨੀ। ਉਪਾਅ ਕਰ ਲੈਣਾ, ਸ਼ੁੱਕਰਵਾਰ ਸੋਹਣੇ ਸੋਹਣੇ ਚਿੱਟੇ ਫੁੱਲ, ਚਿੱਟੀਆਂ ਕਲੀਆਂ ਲక్ష్ਮੀ ਮਾਤਾ ਦੇ ਚਰਨਾਂ 'ਚ ਚੜਾਓ, ਆਸ਼ੀਰਵਾਦ ਪ੍ਰਾਪਤ ਕਰੋ। ਬ੍ਰਿਸ਼ਚਿਕ ਦੀ ਵਾਰੀ ਆ ਗਈ। ਸਿਹਤ ਪੱਖੋਂ ਸ਼ੁੱਕਰ ਤੇ ਸੂਰਜ ਦੀ ਜੁਤੀ ਜਦੋਂ ਬਣਨੀ ਹੈ, ਤੁਹਾਨੂੰ ਫਾਇਰ energy ਦੇਵੇਗੀ। ਸਭ ਤੋਂ ਵੱਧ ਬ੍ਰਿਸ਼ਚਿਕ ਰਾਸ਼ੀ ਐਨਰਜੈਟਿਕ ਰਹਿਣੀ ਹੈ ਇਸ ਵਾਰ, ਜਿਹੜੇ 2 ਮਹੀਨੇ ਚੱਲਣੇ ਆ। ਕੈਰੀਅਰ ਪੱਖੋਂ ਬਦਲਾਅ ਦਾ ਜੇ ਸੋਚ ਰਹੇ ਹਾਂ, ਬਦਲਾਅ ਹੋ ਸਕਦਾ ਹੈ। ਜੇ ਟਰਾਂਸਫਰ ਦੀ ਇੰਤਜ਼ਾਰ ਸੀ ਤਾਂ ਟਰਾਂਸਫਰ ਦੀ ਫੁੱਲ ਫਲੈਜਡ ਸੰਭਾਵਨਾ ਹੈ। ਪਰਿਵਾਰ ਪੱਖੋਂ ਸ਼ਨੀ ਮਾਰਗੀ ਹੋਣਾ, ਘਰੇਲੂ ਮਾਮਲੇ ਠੰਡੇ ਬਸਤੇ 'ਚ ਪੈ ਜਾਣਗੇ ਫਿਲਹਾਲ ਲਈ। ਪੈਸਾ ਕਿਉਂਕਿ ਗੁਰੂ ਵਕਰੀ ਹੋਏਗਾ ਤੇ ਖਰਚੇ ਵਧਾਉਣੇ ਹੀ ਵਧਾਉਣੇ ਆ ਉਸਨੇ, ਫਿਕਰ ਕਰਨ ਦੀ ਲੋੜ ਨਹੀਂ। ਖਰਚੇ ਵੱਧ ਜਾਣ ਕੋਈ ਗੱਲ ਨਹੀਂ, ਕਦੀ ਆਮਦਨ ਵੀ ਤਾਂ ਵਧੀ ਸੀ, ਇਹ ਸੋਚ ਕੇ ਨਾਰਮਲ ਰਹੀਦਾ ਹੁੰਦਾ। ਉਪਾਅ ਕਰ ਲਿਓ, ਮੰਗਲਵਾਰ ਭਗਵਾਨ ਕਾਰਤਿਕੇ ਦੀ ਉਪਾਸਨਾ ਕਰਨੀ ਹੈ ਤੁਸੀਂ। ਵਾਰੀ ਆ ਗਈ ਧਨੂ ਦੀ। Dr 13 Kaur ਦੀਆਂ ਕੈਲਕੂਲੇਸ਼ਨਸ ਦੇ ਅਨੁਸਾਰ ਜੇ ਮੈਂ ਸਿਹਤ ਦੀ ਗੱਲ ਕਰਾਂ, ਪੁਰਾਣੀ ਬਿਮਾਰੀ ਵਾਪਸ ਆ ਸਕਦੀ ਆ। ਕੈਰੀਅਰ ਦੀ ਗੱਲ ਕਰਾਂ ਤਾਂ ਸ਼ਨੀ ਮਾਰਗੀ ਤੁਹਾਡੇ ਲਈ ਰੀਸਟਾਰਟ ਲੈ ਕੇ ਆਏਗਾ। ਤੇ ਜੇ ਮੈਂ ਪਰਿਵਾਰਾਂ ਦੀ ਗੱਲ ਕਰਾਂ ਤਾਂ ਗੁਰੂ ਵਕਰੀ ਹੋਣ ਨਾਲ ਮਾਤਾ ਪਿਤਾ ਦੇ ਸਾਥ 'ਚ ਬਹੁਤ ਸਮਾਂ ਚੰਗਾ ਬੀਤੇਗਾ। ਪੈਸੇ ਪੱਖੋਂ ਲਾਭ ਹੋਣ ਜਾ ਰਿਹਾ ਆ। ਉਪਾਅ ਕਰ ਲਿਓ, ਵੀਰਵਾਰ ਪੀਲਾ ਕੱਪੜਾ ਪਾਓ, ਉਹਦੇ ਨਾਲ ਵਧੀਆ ਸਕੂਨ ਮਿਲੇਗਾ ਤੇ ਵਿਸ਼ਨੂੰ ਮੰਦਰ ਜਾ ਆਓ। ਮਕਰ ਦੀ ਗੱਲ ਕਰਾਂ ਤਾਂ ਤੁਹਾਡੀ ਸਿਹਤ ਸ਼ਨੀ ਮਾਰਗੀ ਹੋਣ ਨਾਲ ਉਸ ਦੀ ਜਿਹੜੀ ਆ ਤਣਾਅ ਆ ਉਹ ਘੱਟ ਜਾਏਗਾ, ਮੱਚ ਬੈਟਰ ਫੀਲ ਕਰੋਗੇ ਪਹਿਲਾਂ ਨਾਲੋਂ। ਕੈਰੀਅਰ ਪੱਖੋਂ ਧੀਰਜ ਰੱਖਣਾ, ਹੌਸਲਾ ਰੱਖਣਾ, ਲਾਭ ਪੱਕਾ ਮਿਲੇਗਾ ਤੁਹਾਨੂੰ। ਪਰਿਵਾਰ ਦੀ ਗੱਲ ਕਰਾਂ ਤਾਂ ਸ਼ੁੱਕਰ ਤੇ ਸੂਰਜ ਦੀ ਯੁਤੀ, ਇਹ ਗਰਮਾਇਸ਼ ਤਪਸ਼ ਦੇਗੀ, ਬੀਪੀ ਹਾਈ ਕਰੇਗੀ। ਪੈਸੇ ਪੱਖੋਂ ਧਨ ਯੋਗ ਤਿਆਰ ਹੋ ਰਿਹਾ ਹੈ, ਉਪਾਅ ਕਰ ਲਿਓ। ਸ਼ਨੀਵਾਰ ਕਾਲੇ ਤਿਲ ਤੇ ਤੇਲ ਦਾ ਦਾਨ ਕਰਨਾ ਹੈ। ਕੁੰਭ ਦੀ ਵਾਰੀ ਆ ਗਈ। ਐਕੁਏਰੀਅਨਸ, ਆਪਣੀ ਸਿਹਤ ਦਾ ਖਿਆਲ ਰੱਖਣਾ ਕਿਉਂਕਿ ਮੰਗਲ ਨੇ ਤਣਾਅ ਵਧਾਉਣਾ ਹੈ, ਟੈਨਸ਼ਨ ਦੇਣੀ ਹੈ। ਕੈਰੀਅਰ ਪੱਖੋਂ ਤੁਹਾਡੇ ਨਾ ਸ਼ਨੀ ਜਿਹੜਾ ਮਾਰਗੀ ਹੋਣਾ, ਤੁਹਾਡੇ ਘਰ ਦੇ ਵਿੱਚ ਜਿਹੜੇ ਪਰਿਵਾਰਕ ਮਸਲੇ ਸੀ ਉਹਨਾਂ 'ਚ ਸਥਿਰਤਾ ਆਏਗੀ। ਸੋ ਪਰਿਵਾਰ ਪੱਖੋਂ ਵੱਡਿਆਂ ਦਾ ਸਹਿਯੋਗ ਮਿਲ ਜਾਣਾ ਤੁਹਾਨੂੰ। ਪੈਸਾ, ਸਾਈਡ ਇਨਕਮ, ਕੋਈ ਨਾ ਕੋਈ ਸੋਰਸ ਆਫ ਇਨਕਮ, ਨਵਾਂ ਸਰੋਤ ਸ਼ੁਰੂ ਹੋਏਗਾ, ਉਸ ਦਾ ਯੋਗ ਬਣ ਰਿਹਾ। ਉਪਾਅ ਕਰ ਲਿਓ। ਸ਼ਨੀਵਾਰ ਨੌਕਰੀ ਦੀ ਜਗ੍ਹਾ ਜਿੱਥੇ ਦੇਖੋ ਜਗਾਇਆ ਤਾਂ ਨਹੀਂ ਜਾ ਸਕਦਾ, ਪਰ ਜੇ ਤੁਹਾਡੀ ਸ਼ਾਪ ਹੈ, ਕੋਈ ਆਪਣਾ ਤੁਹਾਡਾ ਬਿਜ਼ਨਸ ਹੈ, ਤਾਂ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਣਾ ਆ, ਪਰ ਬਿਲਕੁਲ ਸੁਚੇਤ ਰਹਿ ਕੇ ਧਿਆਨ ਦੇ ਨਾਲ, ਠੀਕ ਹੈ। ਮੀਨ ਰਾਸ਼ੀ ਦੀ ਵਾਰੀ। ਮੀਨ ਰਾਸ਼ੀ ਵਾਲਿਆਂ ਤੇ ਮੈਨੂੰ ਤਰਸ ਇਸ ਕਰਕੇ ਆਉਂਦਾ ਕਿਉਂਕਿ ਵਿਚਾਰੇ 12ਵੇਂ ਨੰਬਰ ਤੇ, ਉਹਨਾਂ ਨੂੰ ਵੇਟ ਬਹੁਤ ਕਰਨੀ ਪੈਂਦੀ ਹੈ। ਪਰ ਅੱਜ ਕੱਲ੍ਹ ਕਲਯੁੱਗ ਦਾ ਸਮਾਂ, ਮੀਨ ਰਾਸ਼ੀ ਵਾਲੇ ਵੀ ਕੀ ਕਰਦੇ ਆ, ਸਕਰੋਲ ਕਰਕੇ ਚਲੋ ਉਂਗਲ ਅਖੀਰ, ਚਲੋ ਜੀ ਮੀਨ ਰਾਸ਼ੀ ਸੁਣੀ ਤਾਂ ਗਾਇਬ। ਇੱਦਾਂ ਨਾ ਕਰਿਆ ਕਰੋ, ਤੁਹਾਡੇ ਘਰਦਿਆਂ ਦੀ ਕਿਸੇ ਪਰਿਵਾਰਕ ਮੈਂਬਰ ਦੀ ਵੀ ਤਾਂ ਰਾਸ਼ੀ ਹੋ ਸਕਦੀ ਹੈ। ਸੋ ਮੀਨ ਦੀ ਵਾਰੀ ਸੀ। ਸਿਹਤ ਪੱਖੋਂ ਸ਼ਨੀ ਤੁਹਾਡੀ ਰਾਸ਼ੀ 'ਚ ਮਾਰਗੀ ਹੋ ਕੇ ਤੁਹਾਨੂੰ ਇੰਟਰਨਲੀ ਅੰਦਰੂਨੀ ਤਾਕਤ ਦੇਵੇਗਾ। ਕੈਰੀਅਰ ਪੱਖੋਂ ਪੁਰਾਣੇ ਅਟਕੇ ਕੰਮ ਪੂਰੇ ਹੋਣਗੇ। ਪਰਿਵਾਰ ਦੀ ਗੱਲ ਕਰਾਂ ਤਾਂ ਗੁਰੂ ਵਕਰੀ ਤੁਹਾਨੂੰ ਆਤਮ ਮੰਥਨ ਵੱਲ ਲਿਜਾਏਗਾ। ਜਦੋਂ ਆਤਮ ਮੰਥਨ ਸ਼ੁਰੂ ਕਰ ਦਈਏ ਤੇ ਆਉਣ ਵਾਲੇ ਸਮੇਂ 'ਚ ਕਹਿ ਲਓ ਇਨ ਦਾ ਲੌਂਗ ਰਨ ਬਹੁਤ ਫਾਇਦੇ ਹੁੰਦੇ। ਆਤਮ ਮੰਥਨ ਹੀ ਤਾਂ ਅਸੀਂ ਕਰੀਦਾ ਨਹੀਂ। ਰੁਕਿਆ ਹੋਇਆ ਧਨ ਵਾਪਸ ਆਉਣਾ ਹੈ। ਪੈਸੇ ਪੱਖੋਂ ਤੁਹਾਨੂੰ ਖੁਸ਼ਖਬਰੀ ਮਿਲਣ ਜਾ ਰਹੀ ਹੈ। ਇੱਕ ਉਪਾਅ ਕਰ ਦੇਣਾ, ਵੀਰਵਾਰ ਵਾਲੇ ਦਿਨ ਬ੍ਰਹਿਸਪਤੀ ਮੰਤਰ ਜਪਣਾ ਆ ਤੇ ਪੀਲੇ ਫਲਾਂ ਦਾ ਦਾਨ ਕਰ ਦੇਣਾ। ਇੱਕ ਫਲ ਵੀ ਦਿੱਤਾ ਜਾ ਸਕਦਾ ਹੈ, ਕੇਲੇ ਬਹੁਤ ਨੇ, ਪੀਲਾ ਫਲ ਕੇਲੇ ਦਾਨ ਕਰ ਸਕਦੇ ਹੋ। ਸੁਪਰ ਉਪਾਅ ਪੁਰਾਤਨ ਗ੍ਰੰਥਾਂ ਚੋਂ ਹੁੰਦਾ, ਮੇਰਾ ਰੇਅਰੈਸਟ ਹੁੰਦਾ ਆ। ਇੱਦਾਂ ਕਰਨਾ, ਹਰ ਸ਼ਨੀਵਾਰ ਜਦੋਂ ਸਵੇਰੇ ਕਾਲੇ ਤਿਲ ਤੇ ਸਰ੍ਹੋਂ ਦੇ ਤੇਲ ਦੇ ਨਾਲ ਦੀਵਾ ਜਗਾ ਦਿਓ ਤੇ ਓਮ ਨੀਲਾਂਜਨ ਸਮਾਭਾਸਮ ਰਵੀ ਪੁੱਤਰਮ ਜਮਾਗਰਜਮ, ਇਹ ਮੰਤਰ ਨੇ, ਇਹ 11 ਵਾਰ ਇਸ ਦਾ ਜਾਪ ਕਰਨਾ ਹੈ। ਓਮ ਨੀਲਾਂਜਨ ਸਮਾਭਾਸਮ ਰਵੀ ਪੁੱਤਰਮ ਯਮਾਗਰਜਮ, 11 ਵਾਰ ਪਾਠ ਕਰੋ। ਰਿਵਾਈਂਡ ਕਰਕੇ ਦੁਬਾਰਾ ਮੇਰੀ ਆਵਾਜ਼ ਨੂੰ ਸੁਣ ਸਕਦੇ ਹੋ। ਸ਼ੁੱਧ ਉਚਾਰਨ ਹੋਣਾ ਚਾਹੀਦਾ। ਇਸ ਦੇ ਨਾਲ ਪਤਾ ਕੀ ਹੋਣਾ? ਸ਼ਨੀ ਦੀ ਕਠੋਰਤਾ ਸ਼ਾਂਤ ਹੋਏਗੀ, ਮੰਗਲ ਦੀ ਅੱਗ ਨਿਯੰਤਰਿਤ ਰਹੇਗੀ ਤੇ ਗੁਰੂ ਦੀ ਬੁੱਧੀ ਪ੍ਰਬਲ ਹੋ ਜਾਏਗੀ। ਇਹ ਛੇ ਗ੍ਰਹਿ ਹੈ ਨਾ ਜਿਹੜੇ ਗੁਰੂ, ਸ਼ਨੀ, ਬੁੱਧ, ਸ਼ੁੱਕਰ, ਮੰਗਲ, ਸੂਰਜ, ਜਦੋਂ ਇਕੱਠੇ ਆਪਣੀ ਦਿਸ਼ਾ ਜਾਂ ਆਪਣੀ ਰਾਸ਼ੀ ਬਦਲਦੇ ਆ ਤਾਂ ਸਿਰਫ ਆਕਾਸ਼ ਹੀ ਨਹੀਂ ਕੰਬੇਗਾ, ਸਾਡੀ ਜ਼ਿੰਦਗੀ ਦੇ ਹਰ ਖੇਤਰ 'ਚ ਇੱਕ ਅਜੀਬ ਜਿਹੀ ਹਲਚਲ ਪੈਦਾ ਹੋਣੀ ਹੈ।
ਇਹ ਸਮਾਂ ਸਾਨੂੰ ਬਦਲਾਅ ਸਿਖਾਏਗਾ। ਧੀਰਜ, ਸੰਤੁਲਨ ਤੇ ਵਿਸ਼ਵਾਸ ਦਾ ਸਮਾਂ ਆ, ਘਬਰਾਉਣਾ ਨਹੀਂ ਹੈ, ਕਾਰਨ ਕੁਝ ਵੀ ਬਦਲਾਅ ਬੈਟਰਮੈਂਟ ਲਈ ਹੁੰਦਾ ਆ। ਸੋ ਅਸੀਂ ਕੁਦਰਤ ਦੀਆਂ ਖੇਡਾਂ ਦੇ ਵਿੱਚ ਹਸਤਕਸ਼ੇਪ ਨਹੀਂ ਕਰ ਸਕਦੇ, ਭਾਣਾ ਮਿੱਠਾ ਕਰਕੇ ਮੰਨਣਾ ਪੈਣਾ ਆ। ਉਪਾਅ ਕਰ ਲਓ, ਜੋ ਜੋ ਮੈਂ ਦੱਸਿਆ ਇਹ ਐਕੂਰੇਟ ਆ ਮੇਰੀ ਕੈਲਕੂਲੇਸ਼ਨਸ। ਵੀਡੀਓ ਦੇ ਅੰਤ 'ਚ ਮੇਰਾ ਸੁਨੇਹਾ ਸਿਰਫ ਤੁਹਾਡੇ ਲਈ ਇਹੀ ਆ ਕਿ ਗ੍ਰਹਿ ਕਦੇ ਵੀ ਸਾਡਾ ਵਿਰੋਧ ਨਹੀਂ ਕਰਦੇ, ਡਰਨਾ ਨਹੀਂ। ਮੈਂ ਦੇਖਿਆ ਕਿ YouTube ਤੇ ਬਹੁਤ ਡਰਾਇਆ ਜਾ ਰਿਹਾ ਲੋਕਾਂ ਨੂੰ। ਆਪਾਂ ਆਪਣੀ ਪ੍ਰੋਟੈਕਸ਼ਨ ਕਰਨੀ ਹੈ, ਠੀਕ ਹੈ। ਹਾਲਾਤ ਖਰਾਬ ਹੋਣ ਜਾ ਰਹੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਮੈਂ ਵੀ ਸਹਿਮਤ ਹਾਂ, ਪਰ ਆਪਾਂ ਆਪਣੀ ਪ੍ਰੋਟੈਕਸ਼ਨ ਜ਼ਿਆਦਾ ਕਰਨੀ, ਸੁਚੇਤ ਰਹਿਣਾ, ਅੱਖਾਂ ਖੋਲ੍ਹ ਕੇ ਤੁਰਨਾ, ਕਿਉਂਕਿ ਇਹ ਗ੍ਰਹਿ ਸਾਨੂੰ ਰਾਹ ਵੀ ਦਿਖਾਉਣਗੇ ਤੇ ਜੇ ਅਸੀਂ ਉਹਨਾਂ ਦੀ ਚਾਲ ਨੂੰ ਸਮਝ ਕੇ ਠੀਕ ਉਪਾਅ ਕਰਾਂਗੇ ਤਾਂ ਕਿਸਮਤ ਸਾਡੇ ਹੱਕ 'ਚ ਹੋ ਜਾਏਗੀ। ਹੁਣ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸ ਦਿਓ ਕਿ ਤੁਹਾਡੀ ਰਾਸ਼ੀ ਕਿਹੜੀ ਆ ਤੇ ਤੁਹਾਨੂੰ ਕਿਹੜੇ-ਕਿਹੜੇ ਗ੍ਰਹਿਾਂ ਦੀ ਚਾਲ ਸਭ ਤੋਂ ਜ਼ਿਆਦਾ ਮਹਿਸੂਸ ਹੁੰਦੀ ਆ ਕਿ ਫਲਾਨਾ ਗ੍ਰਹਿ ਮੇਰੀ ਲਾਈਫ 'ਚ ਜ਼ਿਆਦਾ ਦਖਲਅੰਦਾਜ਼ੀ ਕਰਦਾ ਹੈ ਜਾਂ ਪ੍ਰਭਾਵਿਤ ਕਰਦਾ ਮੈਨੂੰ, ਮੇਰੇ ਜੀਵਨ ਨੂੰ। ਇਹ ਚਾਰ ਖੇਤਰ ਪ੍ਰਮੁੱਖ ਹੁੰਦੇ ਆ ਨਾ, ਬੰਦੇ ਦੀ ਸਿਹਤ ਦੀ ਗੱਲ ਹੋ ਗਈ, ਕੈਰੀਅਰ ਦੀ ਗੱਲ ਹੋ ਗਈ, ਪੈਸੇ ਦੀ ਗੱਲ ਹੋ ਗਈ, ਫੈਮਿਲੀ ਦੀ ਗੱਲ ਹੋ ਗਈ। ਮੈਂ ਸਾਰੀਆਂ ਗੱਲਾਂ ਕੈਲਕੂਲੇਟਿਵ ਦੱਸੀਆਂ ਔਰ 6 ਗ੍ਰਹਿਾਂ ਦੀ ਕੈਲਕੂਲੇਸ਼ਨ ਕਰਕੇ ਤੁਹਾਨੂੰ ਦੱਸੀ ਆ। ਇਸ ਲਈ ਬਰਾਏ ਮਿਹਰਬਾਨੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਕਰਦੇ ਨਹੀਂ, ਬੜੇ ਹੀ ਕੰਜੂਸ ਨੇ, ਮਤਲਬ ਪ੍ਰਸਤ ਹੋ ਤੁਸੀਂ ਮੇਰੇ ਦਰਸ਼ਕ, ਬਸ ਸੁਣਿਆ ਤੇ ਚਲੇ ਗਏ। ਲਾਈਕ ਦੀ ਇੱਕ ਪ੍ਰਮਾਤਮਾ ਨੇ ਅੰਗੂਠੇ ਨਾਲ ਜਿਹੜੀ ਉਂਗਲ ਦਿੱਤੀ, ਲਾਈਕ, ਸ਼ੇਅਰ, ਕਮੈਂਟ, ਫਿਰ Dr 13 Kaur channel ਨੂੰ ਸਬਸਕ੍ਰਾਈਬ ਕਰਨਾ ਹੁੰਦਾ, ਹਾਈਪ ਦੀ ਆਪਸ਼ਨ ਦਬਾਉਣੀ ਹੁੰਦੀ ਹੈ, ਜੁਆਇਨ ਦੀ ਆਪਸ਼ਨ ਦਬਾਉਣੀ ਹੁੰਦੀ। 6 in 1 ਕੰਮ ਆ, ਇੱਕ ਉਂਗਲ ਦੇ ਨਾਲ ਕਰ ਦਿਆ ਕਰੋ। ਤੁਹਾਡਾ ਵੀ ਭਲਾ, ਮੇਰਾ ਵੀ ਭਲਾ। ਮੈਂ ਤੁਹਾਡੇ ਲਈ ਆਊਟ ਆਫ ਦਾ ਵੇ ਜਾ ਕੇ ਵਧੀਆ ਵਧੀਆ ਵੀਡੀਓਜ਼ ਬਣਾ ਕੇ ਲਿਆਉਣੀ ਹੈ। ਮਿਲਾਂਗੀ ਤੁਹਾਨੂੰ ਅਗਲੇ ਗ੍ਰਹਿ ਗਤੀ ਦੀ ਜਾਣਕਾਰੀ ਦੇਣ ਲਈ ਸਭ ਤੋਂ ਪਹਿਲਾਂ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਇੱਕ ਹੋਰ ਵੈਦਿਕ ਰਾਜ਼ ਨਾਲ। ਟਿਲ then bye bye, ਢੇਰ ਸਾਰਾ ਰੱਖਣਾ ਖਿਆਲ। 2 ਮਹੀਨੇ ਤੁਹਾਡੇ ਬਹੁਤ ਹੀ ਵਧੀਆ ਜਾਣ। ਮੇਰੇ ਦਰਸ਼ਕਾਂ ਦੀ ਸਿਹਤ, ਤੰਦਰੁਸਤੀ ਤੇ ਚੜ੍ਹਦੀ ਕਲਾ ਲਈ ਪਰਮਾਤਮਾ ਕੋਲ ਦੁਆਵਾਂ। ਸਦਾ ਖੁਸ਼ ਰਹੋ, ਤੰਦਰੁਸਤ ਰਹੋ।